ਭਗਵੰਤ ਮਾਨ ਮੁਰਦਾਬਾਦ।
ਹੋਇਆ ਸੀ।
ਦੇਖੋ ਜੀ, ਸਾਡੀ ਅੱਜ ਦੇ ਤੁਸੀਂ ਸਮੇਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਕਿੰਨੀ ਗੁੰਡਾਗਰਦੀ ਲਿਆ ਦਿੱਤੀ ਹੈ ਇਹਨੀ। ਐਦਾਂ ਦਾ ਗੰਦ ਪਾ ਦਿੱਤਾ ਜੀ, ਐਦਾਂ ਦਾ ਗੰਦ ਪਾ ਦਿੱਤਾ, ਅਸੀਂ ਬੜੇ ਦੁਖੀ ਹੋ ਗਈ ਜਨਤਾ। ਜਨਤਾ ਐਦਾਂ ਡਰ ਰਹੀ ਹੈ, ਸ਼ਾਮ ਨੂੰ ਪੰਜ ਵਜੇ ਦੇ ਬਾਅਦ ਨੌਜਵਾਨ ਬੱਚੇ ਡਰਦੇ ਆ ਵੀ ਪਤਾ ਨਹੀਂ ਕਿਹਨੂੰ ਚੱਕ ਕੇ ਪੁਲਿਸ ਦੇ ਹਵਾਲੇ ਕਰਾ ਦੇਣਾ। ਜਿਹਨੂੰ ਰੂਹ ਕਰਦੀ ਉਹਦੇ ਪਰ ਰੈਟ ਪਵਾ ਕੇ, ਸਰਪੰਚਣੀ ਦੀ ਮੋਹਰ ਲਵਾ ਕੇ ਭਗਵੰਤ ਮਾਨ ਨੂੰ ਭੇਜ ਦਿੰਦੇ ਐ। ਭਗਵੰਤ ਮਾਨ ਨਹੀਂ ਸੋਚਦਾ ਵੀ ਕਿਸੇ ਨਾਲ ਕਿਆ ਕਰਨਾ ਕਿਆ ਨਹੀਂ, ਦੇ ਉੱਪਰ ਤੇ ਦਬ ਦਬਾ ਵਿਚਾਰੀ ਪੁਲਿਸ ਨੂੰ ਤੰਗ ਇੰਨਾ ਕਰ ਦੇਣਾ। ਪੁਲਿਸ ਵੀ ਪਰੇਸ਼ਾਨ ਹੋਈ ਹੋਈ ਹੈ ਜੀ ਇਹਨਾਂ ਲੋਕਾਂ ਤੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ, ਹਰਜੋਤ ਬੈਂਸ ਜੈਕਾਰਾ ਵੀਰ ਬਜਰੰਗੇ।
ਆਈ ਹਰਜੋਤ ਬੈਂਸ, ਹਰਜੋਤ ਬੈਂਸ ਦੀ ਮਾਤਾ ਦੇ ਨਾਲ ਗੱਲ ਹੋਈ ਹੈ। ਅਸੀਂ ਕਿਹਾ ਮੈਡਮ ਜੀ ਸਾਨੂੰ ਦੱਸੋ ਇਹ ਕਿਆ ਬਣ ਰਿਹਾ ਹੈ, ਨਿਤਿਨ ਨੰਦਾ ਜੀ ਦੇ ਨਾਲ ਆ ਕੰਮ ਹੋਇਆ, ਤੁਸੀਂ ਦੇਖਣਗੇ? ਤੇ ਕਹਿੰਦੀ ਹਾਂਜੀ ਮੈਂ ਉੱਥੇ ਬੈਠੀ ਹਾਂ ਡੇਢ ਘੰਟਾ। ਅਸੀਂ ਕਿਹਾ ਜੀ ਉਹਦਾ ਦੁੱਖ ਦੇਖਿਆ? ਕਹਿੰਦੀ ਬਹੁਤ ਦਰਦ ਹੈ। ਮੈਂ ਕਿਹਾ ਵੀ ਹੁਣ ਤੁਸੀਂ ਦੇਖੋ ਅਜੇ ਦਾ ਮੁੰਡਾ ਆ ਗਿਆ, ਅਜੇ ਜੀ ਆਜ਼ਾਦ ਹੋ ਗਿਆ, ਘੁੰਮ ਰਿਹਾ, ਤਾਂ ਕਹਿੰਦੇ ਮਰਿਆ ਤਾਂ ਨਹੀਂ ਹੈ, ਠੀਕ ਹੈ ਉਹ ਜਦ ਮਰ ਜਾਊਗਾ ਜਦ ਦੇਖਿਓ। ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਮਰਨਾ ਤਾਂ ਹਰੇਕ ਨੇ ਹੈ, ਪਰ ਉਹਦੀਆਂ ਧੀਆਂ ਨੂੰ, ਉਹਦੀ ਮਾਤਾ ਨੂੰ, ਉਹਦੇ ਬਾਪ ਨੂੰ ਤੁਸੀਂ ਦੇਖੋ, ਪਹਿਲਾਂ ਉਹਨਾਂ ਨੂੰ ਗੋਲੀ ਮਾਰ ਦਿਓ। ਜੇ ਤੁਸੀਂ ਸੋਚਿਆ ਵਾ ਵੀ ਅਸੀਂ ਨਿਤਿਨ ਨੰਦਾ ਜੀ ਪਿੰਡ ਵਿੱਚ ਲੋਕਾਂ ਦੇ ਖਿਲਾਫ ਜਿਹਨਾਂ ਧੱਕਾ ਹੁੰਦਾ ਖੜਦਾ ਹੈ, ਤਾਂ ਉਹਨਾਂ ਦੇ ਨਾਲ ਉਹ ਖੜਦਾ ਵਿਚਾਰਾ ਇਨਸਾਫ ਦਵਾਉਂਦਾ ਹੈ, ਤਾਂ ਗੁੰਡਾਗਰਦੀ ਇਹ ਆਪਣੀ ਦੱਸਦੇ ਪੰਜ ਚਾਰ ਘਰ ਹੈ ਜੀ, ਸਾਰਾ ਪਿੰਡ ਨਹੀਂ ਹੈ ਮਾੜਾ ਸਾਡਾ। ਇਹ ਪੰਜ ਸੱਤ ਬੰਦੇ ਜਿਹੜੇ ਗੁੰਡੇ ਹੈ ਨਾ, ਇਹ ਗੁੰਡੇ ਬੰਦੇ ਐਦਾਂ ਦੇ, ਇਹਨੂੰ ਬੜਾ ਗੰਦ ਪਾਇਆ ਵਾ। ਤੀਵੀਆਂ ਉਹਨਾਂ ਦੀਆਂ ਕਹਿੰਦੀਆਂ ਕਹਿੰਦੀਆਂ ਤਾਂ ਕਿਆ ਹੋ ਗਿਆ ਜੇ ਮਰ ਗਿਆ। ਸਿਆਣੇ ਉਹਨਾਂ ਦੇ ਕਹਿੰਦੇ ਆਪਣੀਆਂ ਤੀਵੀਆਂ ਦਾ ਦੁੱਖ ਹੋ ਗਿਆ ਵੇ ਪੁਲਿਸ ਚੱਕ ਕੇ ਲੈ ਗਈ। ਆ ਤਾਂ ਨਾ ਮਰਿਆ ਚ ਨਾ ਜੀਂਦੇ, ਬੁੱਢਾ ਬੁੜੀ ਨੂੰ ਚੱਕ ਕੇ ਇੱਥੇ, ਮੈਂ ਤਾਂ ਕਹਿੰਦੀ ਪੈਟਰੋਲ ਸਿੱਟ ਕੇ ਇਹਨਾਂ ਨੂੰ ਫੂਕ ਦੋ, ਹੁਣੇ ਧਰਨੇ ਚੱਕ ਲੈਂਦੇ ਆ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਾਡੀ ਇਹੀ ਬੇਨਤੀ ਹੈ ਜੀ ਵੀ ਮਹਾਰਾਜ ਇਹਨਾਂ ਨੂੰ ਬੁੱਧੀ ਦੇ ਦੇਵੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਗੰਦ ਕਿੱਦਾਂ ਦਾ ਸਾਡੇ ਅਨੰਦਪੁਰ ਸਾਹਿਬ ਦੀ ਧਰਤੀ 'ਚ ਉਹਦਾ ਲੋਕਾਂ ਨੂੰ ਇਨਸਾਫ ਮਿਲਦਾ ਤਾਂ ਇੱਥੋਂ ਇਨਸਾਫ ਮਿਲਣੇ ਦੀ ਲੋਕ ਆਸ ਰੱਖ ਕੇ ਆਉਂਦੇ ਤੇ ਕਿ ਸਾਨੂੰ ਭਾਈ ਜੋਗਾ ਸਿੰਘ ਜੀ ਕਿੱਥੋਂ ਆ ਗਏ ਤੇ ਚੱਲ ਗਏ ਵੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਚੱਲੋ, ਤੁਹਾਨੂੰ ਉੱਥੇ ਇਨਸਾਫ ਮਿਲੂਗਾ। ਉਹ ਇੱਥੇ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਗੰਦ ਮਿਲ ਰਿਹਾ ਹੈ। ਇਹ ਬੱਚਾ ਇੱਥੇ ਦਾ ਗਰੀਬਾਂ ਦਾ ਨਾ ਖੜਨੇ ਵਾਲਾ, ਗਰੀਬਾਂ ਦੇ ਇਨਸਾਫ ਦਿਵਾਉਣ ਵਾਲਾ, ਉਹ ਇਹਦੇ ਤੇ ਗੋਲੀ ਚਲਾਤੀ। ਭੁੱਲ ਜਾਣਾ ਤਾਂ ਚੇਤਾ, ਕੋਈ ਇਨਸਾਫ ਨਹੀਂ ਹੋਣਾ ਤਾਂ ਨਾ ਕਿਸੇ ਨੇ ਧਰਨੇ ਲਾਣੇ ਤੇ ਨਾ ਕੋਈ ਗੱਲ ਹੋਣੀ ਸੀ। ਅੱਜ ਮਹੀਨੇ ਦੇ ਉੱਤੇ ਦਿਨ ਹੋਣਾ ਤਾਂ ਕਹਿੰਦਾ ਮਰ ਗਿਆ, ਕੰਮ ਹੋ ਗਿਆ।
ਇੱਥੇ ਬਾਬਾ ਬਾਬਾ ਆਨੰਦ ਸਿੰਘ ਹੋਣੀ ਵੀ ਆਏ ਆਏ ਸੀਗੇ। ਗੁਰੂ ਅਨੰਦਪੁਰ ਸਾਹਿਬ ਕਹਿੰਦਾ ਇੱਥੇ ਗੁਰੂ ਗੋਬਿੰਦ ਸਿੰਘ ਬੈਠਾ ਹੈਗਾ, ਸਾਨੂੰ ਇਨਸਾਫ ਮਿਲਣਾ ਹੈਗਾ।
ਮਾਂ ਨੂੰ, ਬਾਪ ਨੂੰ, ਬੱਚਿਆਂ ਨੂੰ, ਤੀਵੀਂ ਨੂੰ ਘਰ ਵਾਲਾ ਨਹੀਂ ਮਿਲਣਾ ਤਾਂ ਮਾਂ ਨੂੰ ਆਪਣਾ ਪੁੱਤ ਨਹੀਂ ਮਿਲਣਾ। ਤਾਂ ਇਨਸਾਫ ਦਵਾ ਰਹੇ ਆ ਜਨਤਾ, ਸਮਕਾ ਦਬਾਅ ਪਾ ਰਹੇ ਆ ਉੱਪਰ ਤੇ ਉੱਪਰ ਮੰਤਰੀ। ਫਲਾਣੇ ਬਾਬੇ ਦਾ ਫੋਨ ਆਇਆ ਜੀ ਸਾਨੂੰ, ਬਬਲੂ ਬਬਲੂ ਰਾਜਪੂਤ ਮੁੰਡੇ ਨੂੰ ਕਿਸੇ ਨੂੰ ਕਹਿ ਰਿਹਾ, ਕਹਿੰਦਾ ਜੀ ਫਲਾਣੇ ਬਾਬੇ ਦੀ ਸਿਫਾਰਿਸ਼ ਆਈ ਹੈ ਬਈ ਅਸੀਂ ਅਜੇ ਦਾ ਨਾਂ ਤਾਂ ਪੱਕਾ ਹੀ ਕਰ ਦਿੱਤਾ ਪੁਲਿਸ ਨੇ।
ਜਿੱਦਣ ਤੇ ਪੰਜਾਬ 'ਚ ਕੇਜਰੀਵਾਲ ਆਇਆ ਨਾ, ਇਹਨੇ ਭੈਣ ਚੋਦ ਪੰਜਾਬ ਦੀ ਸਾਰੀ।
ਨਹੀਂ, ਲੋਕਾਂ ਦੇ ਮਾੜੇ ਮਾੜੇ ਆ ਸੱਤ ਕੁੰਜਾ ਲੱਗ ਜਾਂਦੀ, ਉਹਦੇ ਚੋਂ ਨਾਂ ਨਹੀਂ ਨਿਕਲਦਾ, ਤਿੰਨ ਸੌ ਸੱਤ ਵਿੱਚੋਂ ਕਿੱਦਾਂ ਨਾਮ ਨਿਕਲ ਗਿਆ? ਆ ਨਹੀਂ ਪਤਾ ਲੱਗਦਾ ਵੀ ਇਹ ਕਿਹੜਾ ਰਾਜ ਹੋ ਗਿਆ ਸਾਡੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ। ਠਾ ਠਾ ਪਟਾਕਿਆਂ ਵਾਂਗੂ ਗੋਲੀਆਂ ਚਲਾਉਂਦੇ ਆ। ਅਸੀਂ ਨਹੀਂ ਕਹਿੰਦੇ ਹਰਜੋਤ ਬੈਂਸ ਮਾੜਾ ਹੈ, ਚੰਗਾ ਹੈ, ਪਰ ਲੋਕ ਉਹਨੂੰ ਬਦਨਾਮ ਕਰ ਰਹੇ ਹੈ। ਆਰ ਐਸ ਦੇ ਬੰਦੇ ਆ ਜੀ ਇਹ, ਜਿਹੜੇ ਬੰਦਿਆਂ ਨੇ ਗੋਲੀ ਚਲਾਈ, ਆਰ ਐਸ ਦੇ ਬੰਦੇ। ਗੁੰਡਾਗਰਦੀ ਐਨੀ ਲਿਆਂਦੀ ਵੀ ਜੀ ਨਹੀਂ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!